ਹਲਕਾ ਮਜੀਠਾ ਦੇ ਪਿੰਡ ਤਲਵੰਡੀ ਖੁੰਮਣ ਦੇ ਸਰਪੰਚ ਰਘਬੀਰ ਸਿੰਘ ਸੰਧੂ ਨੇ ਆਖਿਆ ਕਿ ਪਿੰਡ ਤਲਵੰਡੀ ਖੁੰਮਣ ਵਿੱਚ ਅਧੂਰੇ ਪਏ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਨੇਪਰੇ ਚਾੜਿਆ ਜਾ ਰਿਹਾ ਹੈ। ਨਾਲ ਹੀ ਉਹਨਾਂ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਪੰਚਾਇਤ ਦਾ ਸਹਿਯੋਗ ਦੇਣ। ਪਿੰਡ ਦੇ ਸਰਪੰਚ ਨੇ ਆਖਿਆ ਕਿ ਪਿੰਡ ਦੇ ਜੋ ਖਸਤਾ ਹਾਲ ਦੇ ਬਾਜ਼ਾਰ ਹੈ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਬਣਾਇਆ ਜਾਵੇਗਾ ਅਤੇ ਜੋ ਪਿੰਡ ਦੀ ਫਿਰਨੀ ਹੈ, ਉਸ ਨੂੰ ਕੰਕਰੀਟ ਨਾਲ ਤਿਆਰ ਕੀਤਾ ਜਾਵੇਗਾ ਅਤੇ ਅਤੇ ਜੋ ਪਿੰਡ ਦੇ ਵਿਚਕਾਰਲੇ ਬਾਜ਼ਾਰ ਹਨ, ਉਹਨਾਂ ਨੂੰ ਇੰਟਰਲੋਕ ਟਾਇਲ ਨਾਲ ਤਿਆਰ ਕੀਤਾ ਜਾ ਰਿਹਾ ਹੈ ਤੇ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਚਾਰ ਦੀਵਾਰੀ ਕਰਾ ਕੇ ਬੈਂਚ ਲਗਾਏ ਗਏ, ਸਮਰਸੀਬਲ ਵੀ ਕਰਵਾਇਆ ਗਿਆ ਹੈ ਅਤੇ ਪੰਚਾਇਤ ਦੇ ਨਾਂ ਤੇ ਮੀਟਰ ਵੀ ਲਗਵਾਇਆ ਗਿਆ ਹੈ। ਪਿੰਡ ਵਾਸੀਆਂ ਨੂੰ ਅਧੂਰੀ ਪਈ ਮੰਗ ਕੂੜੇ ਦਾ ਡੰਪ ਵੀ ਤਿਆਰ ਕਰ ਦਿੱਤਾ ਗਿਆ ਹੈ ਅਤੇ ਪਿੰਡ ਵਿੱਚ ਰਹਿੰਦੀਆਂ ਗਲੀਆਂ ਨੂੰ ਜਲਦ ਨੇਪਰੇ ਚਾੜਿਆ ਜਾਵੇਗਾ, ਜਿਸ ਦੀ ਸ਼ੁਰੂਆਤ ਅੱਜ ਤੋਂ ਕਰ ਦਿੱਤੀ ਗਈ ਹੈ। ਸਰਕਾਰੀ ਐਲੀਮੈਂਟਰੀ ਸਕੂਲ ਨੂੰ ਜਾਂਦਾ ਰਸਤਾ ਬਣਾਇਆ ਗਿਆ ਹੈ। ਇਸ ਸੰਬੰਧੀ ਪਿੰਡ ਦੇ ਲੋਕਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਪੈਂਤੀ ਤੋਂ ਚਾਲੀ ਸਾਲ ਪਹਿਲਾਂ ਜਿਹੜੇ ਅਧੂਰੇ ਕੰਮ ਪਏ ਸਨ, ਸਰਪੰਚ ਰਘਬੀਰ ਸਿੰਘ ਸੰਧੂ ਵੱਲੋਂ ਉਹਨਾਂ ਨੂੰ ਪੂਰਾ ਕੀਤਾ ਜਾ ਰਿਹਾ ਤੇ ਪਿੰਡ ਵਾਸੀਆਂ ਨੇ ਇਸ ਮੌਕੇ ਸਰਪੰਚ ਦਾ ਧੰਨਵਾਦ ਵੀ ਕੀਤਾ। ਅਤੇ ਇਸ ਮੌਕੇ ਸਰਪੰਚ ਰਘਬੀਰ ਸਿੰਘ ਸੰਧੂ, ਬਾਬਾ ਜਗਜੀਵਨ ਸਿੰਘ, ਦਲਜੀਤ ਸਿੰਘ ਕਾਹਲੋਂ, ਪਲਵਿੰਦਰ ਸਿੰਘ ਪ੍ਰਧਾਨ, ਰਜਿੰਦਰ ਸਿੰਘ, ਗੁਰਲਾਲ ਸਿੰਘ, ਕੁਲਵਿੰਦਰ ਸਿੰਘ, ਬਾਬਾ ਸਰੂਪ ਸਿੰਘ, ਰਣਜੀਤ ਸਿੰਘ, ਗੁਰਵਿੰਦਰ ਸਿੰਘ, ਜੋਗਿੰਦਰ ਸਿੰਘ ਰੰਧਾਵਾ, ਸੁਰਜੀਤ ਸਿੰਘ, ਜਰਨੈਲ ਸਿੰਘ, ਸੁਖਵਿੰਦਰ ਸਿੰਘ, ਜਸਵੰਤ ਸਿੰਘ, ਡਾਕਟਰ ਪੂਰਨ ਸਿੰਘ ਕਾਹਲੋਂ, ਰਣਜੀਤ ਸਿੰਘ ਫੌਜੀ, ਸੁਖਵੀਰ ਸਿੰਘ, ਜਸਪਾਲ ਸਿੰਘ ਸੂਬੇਦਾਰ, ਨਾਨਕ ਸਿੰਘ, ਅਮਰੀਕ ਸਿੰਘ, ਮਨਪ੍ਰੀਤ ਸਿੰਘ ਸੰਧੂ, ਜੋਗਿੰਦਰ ਸਿੰਘ ਰੰਧਾਵਾ, ਕੁਲਵੰਤ ਸਿੰਘ ਸੰਘਾ, ਡਾਕਟਰ ਗੁਰਦੀਪ ਸਿੰਘ, ਸੁਰਜੀਤ ਸਿੰਘ ਫੌਜੀ, ਬਲਵਿੰਦਰ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਵੀ ਇਸ ਮੌਕੇ ਹਾਜ਼ਰ ਸਨ।
ਹਾਂਜੀ ਭਾਜੀ, ਕੀ ਨਾਂ ਤੇ ਕਿਹੜਾ ਪਿੰਡ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਰਘਬੀਰ ਸਿੰਘ ਸੰਧੂ, ਸਰਪੰਚ ਪਿੰਡ ਤਲਵੰਡੀ ਖੁੰਮਣ ਜੀ, ਬਲਾਕ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਸਰਪੰਚ ਜੀ, ਤੁਹਾਨੂੰ ਸਰਪੰਚੀ ਦਾ ਸ਼ੌਂਕ ਕਿਵੇਂ ਜਾਗਿਆ?
ਇਹ ਸ਼ੌਂਕ ਨਹੀਂ ਜੀ, ਮੈਂ ਤੇ ਇਹਨੂੰ ਆਪਣੀ ਮਜਬੂਰੀ ਕਹੂੰਗਾ ਜੀ। ਐਕਚੁਅਲੀ ਜੀ ਮੇਰੇ ਪਿੰਡ ਦੇ ਵਿੱਚ ਜਿਉਂ ਦਾ ਮੇਰਾ ਜਨਮ ਹੋਇਆ ਨਾ ਜੀ, ਸਾਡੇ ਪਿੰਡ ਦੇ ਵਿੱਚ ਕਦੀ ਪ੍ਰੋਪਰ ਵਿਕਾਸ ਨਹੀਂ ਹੋਇਆ ਜੀ। ਪਿੰਡ ਦਾ ਚਾਰ ਚੁਫੇਰਾ ਇੰਨਾ ਮਾੜਾ ਸੀ ਕਿ ਟੋਏ ਪਏ ਥਾਂ ਥਾਂ ਦੇ ਉੱਪਰ ਜੀ, ਲੋਕਾਂ ਦਾ ਲੰਘਣਾ ਮੁਸ਼ਕਲ ਹੋਇਆ ਪਿਆ ਸੀ। ਆਸ ਪਾਸ ਦੇ ਪਿੰਡਾਂ ਦੇ ਲੋਕ ਵੀ ਬੜੇ ਪਰੇਸ਼ਾਨ ਸੀ। ਸੋ ਅਸੀਂ ਉਹ ਮੁੱਦੇ ਨੂੰ ਲੈ ਕੇ ਜੀ ਸਾਨੂੰ ਲੱਗਾ ਕਿ ਸ਼ਾਇਦ ਆਪਾਂ ਕੋਈ ਵਿਕਾਸ ਕਰ ਸਕਦੇ ਹਾਂ ਜੀ। ਫਿਰ ਅਸੀਂ ਦੋ ਹਜ਼ਾਰ ਚੌਵੀ ਅਕਤੂਬਰ ਪੰਦਰਾਂ ਨੂੰ ਜੀ ਸਰਪੰਚੀ ਇਲੈਕਸ਼ਨ ਲੜੀ ਔਰ ਸਾਡੇ ਪਿੰਡ ਨੇ ਸਾਨੂੰ ਬਹੁਤ ਜ਼ਿਆਦਾ ਵੋਟਾਂ ਪਾਈਆਂ ਜੀ। ਮੇਰੇ ਮੁਕਾਬਲੇ ਦੋ ਸਰਪੰਚ ਖੜ੍ਹੇ ਸੀ, ਉਹਨਾਂ ਦੋਨਾਂ ਦੀਆਂ ਮਿਲਾ ਕੇ ਵੀ ਮੇਰੀਆਂ ਡਬਲ ਵੋਟਾਂ ਸੀ ਜੀ। ਔਰ ਮੈਨੂੰ ਪਿੰਡ ਨੇ ਇੰਨਾ ਵੱਲੋਂ ਪਿਆਰ ਬਖਸ਼ਿਆ ਜੀ, ਇੰਨਾ ਮਾਣ ਬਖਸ਼ਿਆ ਕਿ ਮੈਂ ਅੱਜ ਸਰਪੰਚ ਬਣਿਆ। ਔਰ ਮੇਰਾ ਇੱਕੋ ਹੀ ਮੋਟਿਵ ਸੀ, ਵਿਕਾਸ। ਮੇਰੇ ਜਿਹੜੇ ਲੋਗੋ ਛਪੇ ਜੀ, ਬੋਰਡ ਛਪੇ, ਉਹ 'ਤੇ ਲਿਖਿਆ ਸੀ, ਨਾ ਚੌਧਰੀ ਨਾ ਲਾਲਚ ਲਈ, ਵੋਟ ਪਾਉਣੀ ਵਿਕਾਸ ਲਈ। ਸੋ ਵਿਕਾਸ ਨੂੰ ਮੁੱਖ ਰੱਖ ਕੇ ਜੀ ਅਸੀਂ ਇਹ ਲਾਈਨ ਦੇ ਵਿੱਚ ਆਏ ਹਾਂ, ਤਾਂ ਸਰਪੰਚ ਬਣੇ ਜੀ ਅਸੀਂ।
ਕਿਹੜੇ ਕਿਹੜੇ ਕੰਮ ਤੁਸੀਂ ਜਿਹੜੇ ਪਿੰਡ ਵਿੱਚ ਕਰਾ ਚੁੱਕੇ ਹੋ?
ਮੇਰੇ ਪਿੰਡ ਦਾ ਜੀ ਚਾਰ ਸਪੇਰਾ ਤਕਰੀਬਨ ਕੋਈ ਡੇਢ ਕਿਲੋਮੀਟਰ ਬਣਦਾ ਜੀ। ਇੱਕ ਕਿਲੋਮੀਟਰ ਦੇ ਕਰੀਬ ਸੜਕ ਅਸੀਂ ਬਣਾਈ ਜੀ ਕੰਕਰੀਟ ਵਾਲੀ, ਇੱਕ ਫੁੱਟ ਉੱਚੀ, ਅਠਾਰਾਂ ਫੁੱਟ ਚੌੜੀ। ਔਰ ਦੂਜੀ ਸੜਕ ਜਿਹੜੀ ਜੀ ਉਹ ਅਠਾਰਾਂ ਫੁੱਟ ਤੋਂ ਲੈ ਕੇ ਬਾਈ ਫੁੱਟ ਚੌੜੀ ਹੈ ਜੀ, ਉਹ 'ਤੇ ਟਾਈਲਾਂ ਲਾ ਰਹੇ ਆਪਾਂ ਜੀ। ਉਹ ਟੋਟਲ ਲੰਬਾਈ ਹੈਗੀ ਉੱਨੀ ਸੌ ਫੁੱਟ, ਜਿਹਦੇ ਵਿੱਚੋਂ ਅਸੀਂ ਹਜ਼ਾਰ ਫੁੱਟ ਦੇ ਕਰੀਬ ਬਣਾ ਚੁੱਕੇ ਹਾਂ ਜੀ। ਬਾਕੀ ਕੰਮ ਸਾਡਾ ਚੱਲਦਾ ਪਿਆ ਜੀ। ਇੱਕ ਤਾਂ ਸੜਕ ਉਹ ਟਾਈਲਾਂ ਵਾਲੀ ਬਣਾ ਰਹੇ ਜੀ। ਉਸ ਤੋਂ ਇਲਾਵਾ ਸਕੂਲ ਜਿੱਥੇ ਮੈਂ ਖੁਦ ਪੜ੍ਹਿਆ ਸੀ ਜੀ, ਉਹ ਸਕੂਲ ਨੂੰ ਚਾਲੀ ਪੰਤਾਲੀ ਪੰਜਾਹ ਸਾਲ ਰਸਤਾ ਬਣਿਆ ਨਹੀਂ ਜੀ। ਇੱਕ ਸਕੂਲ ਦਾ ਰਸਤਾ ਬਣਾਇਆ ਅਠਾਰਾਂ ਫੁੱਟ ਚੌੜਾ ਔਰ ਇੱਕ ਫੁੱਟ ਚੌੜੀ ਬਣਾਇਆ ਜੀ। ਸਕੂਲ ਨੂੰ ਬੱਚਿਆਂ ਦੇ ਪੀਣ ਲਈ ਪਾਣੀ ਕੋਈ ਨਹੀਂ ਸੀ। ਸਾਡੀ ਪੰਚਾਇਤ ਨੇ ਸੱਤ ਸੌ ਫੁੱਟ ਲੰਬਾ ਪਾਈਪ ਪਾ ਕੇ ਬੱਚਿਆਂ ਦੇ ਪੀਣ ਲਈ ਸਾਫ਼ ਸੁਥਰਾ ਪਾਣੀ ਦੀ ਸਪਲਾਈ ਉੱਥੇ ਭੇਜੀ ਜੀ। ਫਿਰ ਸਕੂਲ ਦੇ ਵਿੱਚ ਨਰੇਗਾ ਵਾਸਤੇ ਕੋਈ ਕਮਰਾ ਨਹੀਂ ਸੀ। ਜਿਹੜੀਆਂ ਸਾਡੀਆਂ ਬੀਬੀਆਂ ਜੀ ਭੈਣਾਂ ਆਂਗਣਵਾੜੀ ਕੰਮ ਕਰਦੀਆਂ ਵਾ, ਤਿੰਨ ਸੈਂਟਰ ਨੇ ਮੇਰੇ 'ਚ ਆਂਗਣਵਾੜੀ ਸਾਡੇ ਪਿੰਡ ਦੇ ਵਿੱਚ ਜੀ, ਪਰ ਤਿੰਨਾਂ ਕੋਲ ਇੱਕ ਵੀ ਕਮਰਾ ਨਹੀਂ ਸੀ। ਉਹਨਾਂ ਵਾਸਤੇ ਇੱਕ ਕਮਰਾ, ਇੱਕ ਰਸੋਈ, ਇੱਕ ਬਾਥਰੂਮ, ਇੱਕ ਬਰਾਂਡਾ ਬਣਾਇਆ ਗਿਆ ਜੀ। ਉਸ ਤੋਂ ਇਲਾਵਾ ਸਾਡੇ ਪਿੰਡ ਦੀਆਂ ਮੜੀਆਂ ਜੋ ਕਿ ਬੜੀ ਬੁਰੀ ਹਾਲਤ ਸੀ, ਮੜੀਆਂ ਦਾ ਚਾਰ ਸਫੇਰਾ ਪੱਕਾ ਕਰਕੇ ਬਾਊਂਡਰੀ ਵਾਲ ਕਰਾ ਕੇ ਉਹ 'ਚ ਥੜੇ ਬਣਾਏ ਗਏ ਜੀ, ਬੈਂਚ ਬਣਾਏ ਗਏ ਆ, ਸ਼ੈੱਡ ਬਣਾਇਆ ਗਿਆ, ਈਵਨ ਉਹਦੇ 'ਚ ਬੂਟੇ ਲਵਾ ਕੇ ਬਹੁਤ ਸੋਹਣੀਆਂ ਮੜੀਆਂ ਬਣਾਈਆਂ ਗਈਆਂ ਜੀ। ਔਰ ਮੜੀਆਂ ਦੇ ਵਿੱਚ ਜੀ ਇਹ ਪਹਿਲੀ ਪੰਚਾਇਤ ਹੋਏਗੀ ਜਿਹਨੇ ਮੜੀਆਂ ਦੇ ਵਿੱਚ ਸਰਕਾਰੀ ਮੀਟਰ ਲਵਾਇਆ ਬੱਤੀ ਵਾਲਾ ਔਰ ਮੋਟਰ ਪਾਣੀ ਸਪਲਾਈ ਕਰਕੇ ਟੈਂਕੀ ਪਾਣੀ ਦੀ ਲਵਾਈ ਉੱਥੇ ਜੀ, ਜਿਹਦੇ ਲੋਕਾਂ ਨੂੰ ਪੀਣ ਲਈ ਸਾਫ਼ ਪਾਣੀ ਔਰ ਪੱਖਾ ਉੱਥੇ ਲਵਾਏ ਗਏ ਜੀ ਵਗੈਰਾ ਸਪੈਸ਼ਲ ਜੀ, ਔਰ ਰਸਤਾ ਪੱਕਾ ਕੀਤਾ ਗਿਆ ਮੜੀਆਂ ਦਾ ਜੀ।
ਹੋਰ ਕੂੜੇ ਵਾਲਾ ਸ਼ਹਿਰ।
ਔਰ ਉਸ ਤੋਂ ਇਲਾਵਾ ਜੀ ਸਾਡੇ ਪਿੰਡ ਨੇ ਪਿੰਡ ਦੇ ਕੂੜੇ ਵਾਸਤੇ ਡੰਪ ਬਣਾਇਆ ਗਿਆ ਇੱਕ, ਜਿਹੜਾ ਕਿ ਪਿੰਡ ਦੇ ਬਾਹਰਲੇ ਪਾਸੇ ਬਣਿਆ ਮੜੀਆਂ ਵਾਸਤੇ, ਉਹਦੇ ਵਿੱਚ ਕੂ ਸਾਰੇ ਪਿੰਡ ਦਾ ਕੂੜਾ ਉੱਥੇ ਜਾ ਰਿਹਾ ਜੀ। ਔਰ ਹੁਣ ਸਾਡੇ ਜਿਹੜੇ ਅਗਲੇ ਵਿਕਾਸ ਨੇ ਜੀ, ਅਜੇ ਸਿਰਫ ਸਾਨੂੰ ਅੱਠ ਮਹੀਨੇ ਸਰਪੰਚ ਬਣੇ ਨੂੰ ਹੋਏ ਜੀ। ਅੱਠਾਂ ਮਹੀਨਿਆਂ ਦੇ ਵਿੱਚ ਵਿੱਚ ਮੈਂ ਆਪਣੇ ਪਿੰਡ ਦੇ ਵਿੱਚ ਤਕਰੀਬਨ ਤਕਰੀਬਨ ਕੋਈ ਸੱਠ ਤੋਂ ਪੈਂਹਠ ਲੱਖ ਰੁਪਈਆ ਲਵਾ ਲਿਆ ਸਰਕਾਰ ਕੋਲੋਂ ਜੀ। ਹੁਣ ਮੇਰੇ ਪਿੰਡ ਦੇ ਚਾਰ ਪੰਜ ਗਲੀਆਂ ਨੇ ਜੀ, ਉਹ ਵੀ ਅਸੀਂ ਸ਼ੁਰੂ ਕਰ ਚੁੱਕੇ ਹਾਂ ਜੀ ਗਲੀਆਂ। ਇੱਕ ਗਲੀ ਸਾਡੀ ਅੱਜ ਸਟਾਰਟ ਹੋਈ ਹੈ ਜੀ। ਚਾਰ ਗਲੀਆਂ ਨੇ ਜਿਨ੍ਹਾਂ ਵਿੱਚ ਬੜੀ ਬੁਰੀ ਹਾਲਤ ਹੈ, ਪਾਣੀ ਖੜ੍ਹਾ ਜੀ, ਕਰ ਰਹੇ ਹਾਂ ਜੀ। ਔਰ ਆਉਣ ਵਾਲੇ ਸਾਲ ਦੇ ਵਿੱਚ ਪਾਣੀ ਪਿੰਡ ਦੇ ਵਿੱਚ ਅਸੀਂ ਪਾਣੀ ਦੀ ਨਿਕਾਸੀ ਵਾਸਤੇ ਪਿੰਡ ਦਾ ਇੱਕ ਸਟੇਡੀਅਮ ਨੂੰ ਬਹੁਤ ਲੋੜ ਹੈ ਜੀ। ਸਾਡੇ ਪਿੰਡ ਦੇ ਬੱਚੇ ਕਾਫੀ ਗਰਾਊਂਡ ਦੇ ਵਿੱਚ ਖੇਡਦੇ ਨੇ, ਹਾਕੀ ਖੇਡਦੇ ਨੇ, ਕਬੱਡੀ ਖੇਡਦੇ ਨੇ, ਫੁੱਟਬਾਲ ਖੇਡਦੇ ਨੇ। ਔਰ ਸਟੇਡੀਅਮ ਵਾਸਤੇ ਵੀ ਅਸੀਂ ਮੰਗ ਸਰਕਾਰ ਨੂੰ ਭੇਜੀ ਹੋਈ ਜੀ, ਸ਼ਾਇਦ ਉਹ ਵੀ ਆਪਣਾ ਇੱਕ ਮਹੀਨੇ ਦੋ ਮਹੀਨੇ ਦਾ ਸਟੇਡੀਅਮ ਵੀ ਆਪਣੇ ਪਿੰਡ ਦਾ ਸਟਾਰਟ ਹੋ ਜਾਏਗਾ। ਸਾਡੇ ਪਿੰਡ ਹੁਣ ਮੇਨ ਮੰਗ ਹੈ ਜੀ ਇੱਕ ਸਟੇਡੀਅਮ ਔਰ ਇੱਕ ਸਕੂਲ ਦੇ ਵਿੱਚ ਸਟਾਫ ਪੂਰਾ ਕਰਨਾ। ਨੰਬਰ ਦੋ ਦੇ ਵਿੱਚ ਇੱਕ ਸਾਡੇ ਪਿੰਡ ਦੇ ਜਿਹੜਾ ਹਾਈਵੇ ਰੋਡ 'ਤੇ ਪੈਂਦਾ ਪਿੰਡ ਜੀ, ਉੱਥੇ ਕੋਈ ਬੱਸ ਸਟੈਂਡ ਨਹੀਂ ਹੈਗਾ। ਉਹਦੀ ਵੀ ਮੈਂ ਪ੍ਰਪੋਜ਼ਲ ਬਣਾ ਕੇ ਡੀ ਸੀ ਸਾਹਿਬ ਨੂੰ ਦਿੱਤੀ ਹੋਈ ਜੀ ਬੱਸ ਸਟੈਂਡ ਵਾਸਤੇ ਵੀ, ਉਹ ਵੀ ਜਲਦੀ ਬਣ ਕੇ ਤਿਆਰ ਹੋ ਜਾਏਗਾ। ਔਰ ਸਾਡਾ ਇੱਕੋ ਹੀ ਮੋਟਿਵ ਹੈ ਜੀ, ਇੱਕੋ ਹੀ ਮਕਸਦ ਹੈ ਪਿੰਡ ਦਾ ਵਿਕਾਸ। ਅਸੀਂ ਕਿਸੇ ਵੀ ਪਿੰਡ ਦੇ ਵਿੱਚ ਹੋਰ ਕੰਮਾਂ ਨੂੰ ਇੰਟਰਫੇਅਰ ਨਹੀਂ ਕਰਦੇ। ਸਾਡੀ ਜਿੰਨੀ ਵੀ ਪੰਚਾਇਤ ਹੈ, ਸਾਡੇ ਜਿੰਨੇ ਪਤਵੰਤੇ ਸੱਜਣ ਨੇ, ਉਹਨਾਂ ਦਾ ਇੱਕੋ ਇੱਕ ਨਿਸ਼ਾਨਾ ਜੀ ਪਿੰਡ ਦਾ ਵਿਕਾਸ। ਅਸੀਂ ਚਾਹੁੰਦੇ ਹਾਂ ਸਾਡਾ ਪਿੰਡ ਪੰਜਾਬ ਦਾ ਇਹੋ ਜਿਹਾ ਪਿੰਡ ਬਣੇ, ਲੋਕ ਯਾਦ ਕਰਨ ਕਿ ਪੰਚਾਇਤ ਬਣੀ ਸੀ ਕੋਈ।
ਭਾਈ ਜੀ, ਤੁਸੀਂ ਆਪਣੇ ਪਿੰਡ ਦੇ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੀ ਮੇਰੇ ਪਿੰਡ ਦੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਦਾਸ ਨੂੰ ਇੰਨਾ ਮਾਣ ਔਰ ਸਤਿਕਾਰ ਬਖਸ਼ਿਆ ਜੀ। ਉਹਨਾਂ ਦੇ ਸਤਿਕਾਰ ਸਦਕਾ ਹੀ ਅੱਜ ਅਸੀਂ ਮੈਂ ਸਰਪੰਚ ਬਣਿਆ ਜੀ। ਔਰ ਮੈਂ ਦੁਬਾਰਾ ਉਹਨਾਂ ਨੂੰ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਹੀ ਪਿੰਡ ਵਾਸੀ ਸਹਿਯੋਗ ਦੇਣ ਅਤੇ ਆਪਾਂ ਰਲ ਮਿਲ ਕੇ ਸਾਰਾ ਹੀ ਪਿੰਡ ਅਤੇ ਪੰਚਾਇਤ ਪਿੰਡ ਦਾ ਹੋਰ ਵਧੀਆ ਵਿਕਾਸ ਕਰ ਸਕੀਏ, ਪਿੰਡ ਦੇ ਵਿੱਚ ਹੋਰ ਵਧੀਆ ਆਪਾਂ ਸੋਹਣਾ ਬਣਾ ਸਕੀਏ ਪਿੰਡ ਆਪਣੇ ਨੂੰ। ਮੇਰੀ ਇਹੀ ਬੇਨਤੀ ਕਿ ਜਿਸ ਤਰ੍ਹਾਂ ਆਪਾਂ ਹੁਣ ਵਿਕਾਸ ਕਰ ਰਹੇ ਹਾਂ, ਇਸੇ ਤਰ੍ਹਾਂ ਅਗਾਂਹ ਵੀ ਕਰੀਏ। ਔਰ ਖਾਸ ਕਰਕੇ ਮੇਰੇ ਭਰਾਵਾਂ ਨੂੰ ਬੇਨਤੀ ਹੈ ਕਿ ਧੜੇ ਬੰਦੀ ਛੱਡ ਕੇ, ਪਾਰਟੀ ਬਾਜੀ ਛੱਡ ਕੇ ਪਿੰਡ ਲੈਵਲ 'ਤੇ ਆਪਾਂ ਇਕੱਠੇ ਹੋਈਏ ਅਤੇ ਪਿੰਡ ਨੂੰ ਇੱਕ ਪੰਜਾਬ ਦਾ ਵੱਖਰਾ ਪਿੰਡ ਬਣਾਈਏ। ਇਸੇ ਤਰ੍ਹਾਂ ਸਪੋਰਟ ਕਰਨ ਮੇਰਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।